ਬਹੁਤ ਬਹੁਤ ਪਿਆਰ ਪ੍ਰੀ ਸਸੀ ਕਾਲ ਜੀ ਹਾਂ ਬਿਲਕੁਲ ਜੀ ਮੈਂ ਹੁਣੇ ਆਇਆ ਹੀ ਆਂ ਇੰਡੀਆ ਤੇ ਸਿੱਧਾ ਤਰਵਾਸਾ ਆਇਆ ਮੱਥਾ ਟੇਕਣ ਤੇ ਆ ਬਸ ਉਹੀ ਭਲੇ ਦੀ ਅਰਦਾਸ ਸਾਰੇ ਦੀ ਕਰਨਾ ਆ ਤੇ ਦੂਜੀ ਗੱਲ ਆ ਬਾਹਰ ਬੈਠੇ ਸੀ ਸਾਰੇ ਐਨਆਰਆਈ ਬਹੁਤ ਹੀ ਜ਼ਿਆਦਾ ਫਿਕਰ ਚ ਆ ਸਾਰੇ ਮੈਨੂੰ ਬਾਰ-ਬਾਰ ਫੋਨ ਕਰਕੇ ਪੁੱਛੀ ਜਾਂਦੇ ਆ ਕਿ ਤੁਸੀਂ ਅੰਮ੍ਰਿਤਸਰੋਂ ਕਿੱਦਾਂ ਪਾਣੀ ਆ ਜਾਂ ਕੀ ਉੱਥੇ ਕੀ ਹਾਲਾਤ ਨੇ ਸੋ ਸਾਰਿਆਂ ਦੀ ਭਲੇ ਦੀ ਅਰਦਾਸ ਕਰਕੇ ਇੱਥੇ ਜਾਵਾਂਗੇ ਔਰ ਇਸ ਕਰਕੇ ਮੈਂ ਇੱਥੇ ਆਇਆ ਸ੍ਰੀ ਕਚਲਸਤਾਵਾਂ ਨੇ ਬਹੁਤ ਵੱਡੀ ਮਦਦ ਕੀਤੀ ਹੈ ਉੱਥੇ ਪੰਜਾਬੀ ਕਲਾਕਾਰਾਂ ਨੇ ਸਭ ਤੋਂ ਵੱਧ ਹਾਂ ਜਿਹਾ ਕਿ ਸੇਵਾ ਕੀਤੀ ਹੈ ਸੇਵਾ ਕੀਤੀ ਹੈ ਉਹਨਾਂ ਵਾਸਤੇ ਵੀ ਜ਼ਰੂਰ ਬਹੁਤ ਬਹੁਤ ਵਧੀਆ ਗੱਲ ਹੈ ਜੀ ਮੈਂ ਸਾਰੇ ਹਾਂ ਤੁਹਾਡਾ ਵੀੜੀ ਦਾ ਵੀ ਔਰ ਜਿੰਨੇ ਵੀ ਕਲਾਕਾਰ ਕੋਈ ਐਕਟਰ ਕੋਈ ਜਿਹੜਾ ਵੀ ਜਿੰਨਾ ਵੀ ਕੁਝ ਕਰ ਸਕਿਆ ਉਹ ਬਹੁਤ ਵੱਡੀ ਗੱਲ ਹੈ ਸਾਡੇ ਉੱਥੇ ਵੀ ਬਾਹਰ ਜਿਹੜੇ ਰੇਡੀਓ ਟੈਲੀਵਿਜ਼ਨ ਅੰਡ ਅਸੀਂ ਬਹੁਤ ਸਾਰੇ ਸ਼ੋਅ ਕਰ ਰਹੇ ਹਾਂ ਜਿਹੜੀ ਚੈਰਟੀ ਲਈ ਪੈਸੇ ਦਿੱਤੇ ਹਾੜਾਂ ਲਈ ਇਕੱਠੇ ਕਰਾਂਗੇ ਔਰ ਉਹਨਾਂ ਦਾ ਸਾਰਿਆਂ ਦਾ ਜੋ ਵੀ ਐਫਐਓ ਚੇ ਕੰਮ ਕਰ ਰਹੇ ਨੇ ਉਹ ਸਾਰੇ ਸੇਵਾ ਕਰ ਰਹੇ ਨੇ ਕਿਉਂਕਿ ਇਹ ਟਾਈਮ ਸੀਗਾ ਜਿਹੜਾ ਕਿ ਲੋਕਾਂ ਨੂੰ ਹੌਸਲਾ ਦੇਣ ਦਾ ਟਾਈਮ ਸੀ ਲੋਕਾਂ ਨੂੰ ਇੱਕ ਕਹਿੰਦੇ ਬੈਡ ਟਾਈਮ ਦੇ ਵਿੱਚੋਂ ਕੱਢਣ ਦਾ ਸੀਗਾ ਸੋ ਬਹੁਤ ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਕੀਤੀ ਬਹੁਤ ਵਧੀਆ ਗੱਲ ਆ ਔਰ ਅਸੀਂ ਅ ਨਵਾਂ ਗੀਤ ਕਰਨਾ ਸੀਗਾ ਉਹ ਤੋਂ ਹਫ਼ਤੇ ਪਹਿਲਾਂ ਕਿਉਂਕਿ ਹੜਾਂ ਕਰਕੇ ਅਸੀਂ ਉਹਨੂੰ ਰਿਲੀਜ਼ ਤੋਂ ਰੋਕਿਆ ਕਿਉਂਕਿ ਸਾਰਿਆਂ ਦਾ ਧਿਆਨ ਉੱਧਰ ਸੀਗਾ ਸੋ ਨੈਕਸਟ ਵੀਕ ਜਿਹੜਾ ਅਸੀਂ ਨਵਾਂ ਗੀਤ ਰਿਲੀਜ਼ ਕਰਾਂਗੇ ਤੇ ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ 사ਸੀਕਾਲ ਜੀ ਔਰ ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ ਅਸੀਂ ਸਾਰੇ ਐਨਆਰਵੀ ਜਿੰਨੇ ਵੀ ਬਾਹਰ ਆ ਅਸੀਂ ਤੁਹਾਡੇ ਨਾਲ ਬਿਲਕੁਲ ਨਾਲ ਖੜੇ ਹਾਂ ਮੈਂ ਆਪਣੀ ਸਾਡੀ ਜਿਹੜੀ ਟੀਮ ਹੈ ਇੱਥੇ ਕੰਮ ਕਰ ਰਹੀ ਆ ਮੈਂ ਹਲੇ ਆਇਆ ਹੀ ਹਾਂ ਸੋ ਬੱਦ ਤੋਂ ਬੱਦ ਅਸੀਂ ਉੱਥੋਂ ਪੈਸੇ ਇਕੱਠੇ ਕਰਕੇ ਤੇ ਤੁਹਾਡੇ ਲਈ ਜ਼ਰੂਰ ਅਸੀਂ ਸੇਵਾ ਦੇ ਵਿੱਚ ਚੇਤ ਜੀ ਤੁਸੀ ਜਿਓਗੇ ਹਰ ਪਰਵਾਹ ਦੇ ਇਲਾਕੇ ਦੇ ਹਾਂ ਹਾਂ ਜੀ ਮੈਂ ਉਹਨਾਂ ਨੂੰ ਮਿਲ ਕੇ ਜਾਊਂਗਾ ਇੱਥੇ ਹੁਣ ਆ ਲਿਆ ਆਈ ਹਾਂ ਤੇ ਇੱਥੋਂ ਬਾਅਦ ਪਰ ਮੈਂ ਕਹਿੰਦਾ ਸੀ ਪਹਿਲੋਂ ਅਰਦਾਸ ਤੋਂ ਵੱਡੀ ਗੱਲ ਨਹੀਂ ਕੋਈ ਹੋ ਸਕਦੀ ਸਭ ਤੋਂ ਪਹਿਲਾਂ ਆਪਾਂ ਦੇਖੋ ਪੈਸਿਆਂ ਨਾਲ ਜਾਂ ਹੋਰ ਗੱਲ ਨਾਲ ਉਹ ਗੱਲ ਨਹੀਂ ਬਣਦੀ ਜਿੰਨਾ ਤੁਸੀਂ ਅਰਦਾਸ ਦੇ ਨਾਲ ਤੁਹਾਨੂੰ ਪਤਾ ਵੀ ਬੰਦੇ ਨੂੰ ਜੋ ਮਿਲ ਸਕਦਾ ਜਾਂ ਲੋਕਾਂ ਨੂੰ ਮਿਲ ਸਕਦਾ ਸੋ ਮੈਂ ਸਭ ਤੋਂ ਪਹਿਲਾਂ ਤਾਂ ਅਰਦਾਸ ਕਰਨਾ ਹੈ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮਿਲ ਕੇ ਆਵਾਂਗੇ ਸਾਰਿਆਂ ਨੂੰ ਜੋ ਲੋੜਾਂ ਹੋਈਆਂ ਜਾਂ ਜਿੱਦਾਂ ਵੀ ਹੋਇਆ ਜਿੱਥੋਂ ਤੱਕ ਵੀ ਹੋ ਸਕਦਾ ਸੀ ਅ ਵੱਧ ਤੋਂ ਵੱਧ ਸ਼ੋਅ ਕਰਾਂਗੇ ਉੱਥੇ ਵੀ ਹੁਣ ਕਾਰ ਵੀ ਰਏ ਆ ਹੋਰ ਪੈਸੇ ਕੱਟੇ ਵੀ ਕਿਤੇ ਸੋ ਉਹ ਸਾਰੇ ਜਿਹੜਾ ਅਸੀਂ ਹੈਲਪ ਕਰਾਂਗੇ ਸਰਜੀਤ ਜੀ ਪੰਜਾਬ ਦੇ ਯੂਥ ਨੂੰ ਲੈ ਕੇ ਬਹੁਤ ਟਿੱਪਣੀ ਕੀਤੀ ਜਾਂਦੀ ਸੀ ਪਰ ਅੱਜ ਇਸ ਵਾਰ ਜਿੰਨਾ ਬੰਦ ਬੰਨਨ ਨੂੰ ਲੈ ਕੇ ਟਰਾਲੀਆਂ ਦੇ ਸੇਵਾ ਕਰਨ ਨੂੰ ਲੈ ਕੇ ਟਰੈਕਟਰ ਲੱਖਾਂ ਲੱਖਾਂ ਦੇ ਮਨ ਆਪਣੇ ਪਿੱਛੇ ਪਾਤੇ ਕੋਈ ਨਜ਼ਰ ਨਹੀਂ ਆਇਆ ਕਿ ਕੋਈ ਕਹਵੇ ਕਿ ਉੜਦਾ ਪੰਜਾਬ ਹੈ ਅਣੀ ਪਤਾ ਕਿਉਂ ਪੰਜਾਬੀ ਪਹਿਲਾਂ ਤੋਂ ਹੀ ਕਹਿੰਦੇ ਪਤਾ ਹੀ ਹੈ ਵੀ ਬੜੇ ਸਿੱਧਕ ਟਿਸਰੜ ਵਾਲੇ ਰਹੇ ਆ ਔਰ ਜਦੋਂ ਵੀ ਕੋਈ ਸਾਡੇ ਕਹਿੰਦੇ ਨੇ ਵੀ ਕੋਈ ਪ੍ਰੋਬਲਮ ਹੋਵੇ ਜਾਂ ਜਦੋਂ ਲੜਾਈ ਝਗੜਾ ਜਾਂ ਕੁਝ ਵੀ ਅਸੀਂ ਸਾਰੇ ਉਹਦੇ ਇੱਕ ਦਮ ਇਕੱਠੇ ਆ ਸਾਡੇ ਤੇ ਕੋਈ ਮੁਸੀਬਤ ਆਵੇ ਤਾਂ ਸੋ ਮੈਨੂੰ ਲੱਗਦਾ ਕਿ ਸਾਡਾ ਯੂਥ ਆ ਐਵੇਂ ਬਦਨਾਮ ਹੀ ਕੀਤਾ ਗਿਆ ਉਹਨੂੰ ਵੀ ਐਦਾਂ ਨਹੀਂ ਆ ਉਹ ਨਹੀਂ ਦੇਖੋ ਮੁੰਡਿਆਂ ਨੇ ਮੈਂ ਉਹਨਾਂ ਲਈ ਵੀ ਬਹੁਤ ਸੌਰੀ ਫੀਲ ਕਰਦਾ ਕਈਆਂ ਦੀਆਂ ਜਾਨਾਂ ਹੀ ਜਾਂ ਜਾਨਾਂ ਮਾਰਤੀਆਂ ਕਈਆਂ ਨੇ ਅਸੀਂ ਦੇਖਦੇ ਰਹੇ ਆ ਸੋਸ਼ਲ ਮੀਡੀਆ 'ᱨahin ਕਿ ਕਈਆਂ ਦੇ ਟਰੈਕਟਰ ਉਲਟ ਗਏ ਕਈ ਮਤਲਬ ਵਿੱਚ ਰੁੜ ਗਏ ਬੰਦੇ ਜਾਕੀਆਂ ਤੇ ਬਹੁਤ ਮਤਲਬ ਨੁਕਸਾਨ ਹੋਇਆ ਮੁੰਡਿਆਂ ਨੇ ਸਾਡੀ ਨਵੀਂ ਪਨੀਰੀ ਨੇ ਬਹੁਤ ਵਧੀਆ ਹੌਸਲਾ ਕਰਕੇ ਮੋਹਰੇ ਆਏ ਜੋ ਕਿ ਮੈਂ ਸੋਹਦਾ ਕਿ ਸਾਡੇ ਨਾਲ ਆਪਾਂ ਹੀ ਖੜੇ ਸੀ ਹੋਰ ਤਾਂ ਕੋਈ ਸਾਡੇ ਨਾਲ ਪੰਜਾਬ ਦਾ ਬਾਲਾ ਕੋ ਸੜਾ ਨਹੀਂ ਹੋਇਆ ਪਰ ਚਲੋ ਪੰਜਾਬ ਕਿਤੇ ਔਕਣਾ ਆਉਂਦੀਆਂ ਨੇ ਸਾਡੇ ਪੰਜਾਬੀਆਂ ਦੇ ਵਿੱਚ ਇਹੀ ਤਾਂ ਖਾਸियत ਆ ਕਿ ਅਸੀਂ ਜਿਹੜੀ ਔਕੜ ਆਉਂਦੀ ਉਹਨੂੰ ਬਹੁਤ ਖੇਰੇ ਮੱਥੇ ਜਰ ਲੈਨੇ ਆ ਔਰ ਹਮੇਸ਼ਾ ਹੀ ਦੇਖੋ ਤੁਸੀਂ ਉਹੀ ਗੱਲ ਜਦੋਂ ਸੋਸ਼ਲ ਮੀਡੀਆ ਤੇ ਦੇਖਦੇ ਰਹੇ ਤੁਸੀਂ ਵੀ ਦੇਖਦੇ ਰਹੇ ਵੀ ਇੰਨੇ ਇੰਨੇ ਪਾਣੀ ਵਿੱਚ ਡੁੱਬੇ ਹੋਏ ਵੀ ਲੋਕ ਇੰਨੇ ਇੰਨੇ ਮਤਲਬ ਧੁਖੇ ਵੀ ਲੋਕ ਆ ਮਤਲਬ ਕਪ ਚੰਤਨ ਚੜ ਚੜ ਦਿਨਾਂ ਤੋਂ ਉਹ ਫੇਰ ਵੀ ਕਹਿੰਦੇ ਰਹੇ ਅਸੀਂ ਚੜਦੀ ਕਲਾ 'ਚ ਅਸੀਂ ਤੁਸੀਂ ਚਾਹ ਪੀ ਕੇ ਜਾਓ ਉਹ ਬੜੀਆਂ ਸੈਂਟੀਮੈਂਟਲ ਗੱਲਾਂ ਸੀ ਤੁਹਾਡੀਆਂ ਅੱਖਾਂ ਨਮ ਹੋ ਜਾਂਦੀਆਂ ਕਿ ਮੰਨ ਲਓ ਯਾਰ ਦੇਖੋ ਇਸੇ ਕੌਮ ਨੂੰ ਇਹ ਸਾਡੀ ਪੰਜਾਬੀ ਕੌਮ ਨੂੰ ਹੀ ਇੱਕ ਬਹੁਤ ਵੱਡੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਕਿ ਕਿੰਨੀ ਵੀ ਮੁਸੀਬਤ ਹੋਵੇ ਇਹ ਬੰਦਾ ਫੇਰ ਵੀ ਕਹਿੰਦਾ ਕੋਈ ਗੱਲ ਨਹੀਂ ਸਾਰੀ ਚੜ੍ਹਨੀ ਕਰ ਲੇਗੀ ਲੇਕਿਨ ਮਜੀਦੀ ਜੀ ਅੱਜ ਜੱਫਰਾਰੋਂ ਨਵਾਂ ਇੱਕ ਪੋਰਟਲ ਵੀ ਲਾਂਚ ਕੀਤਾ ਗਿਆ ਉਹਨਾਂ ਨੇ ਕਿਹਾ ਜੀ ਜੋ ਵੀ ਸੇਵਾ ਦੇਣਾ ਚਾਹੁੰਦਾ ਉਹ ਇਸ ਤੋਂ ਦਿੱਤਾ ਜਾਵੇ ਤਾਂ ਕਿ ਆਮ ਲੋਕਾਂ ਤੱਕ ਛੇਵੇਂ ਪਹੁੰਚੇ ਲੱਗਦਾ ਕਿ ਇਸ ਤੰਦ ਉਪਰਾਲੇ ਕਰਨੇ ਚਾਹੀਦੇ ਤਾਂ ਕਿ ਜਿਨ੍ਹਾਂ ਲੋਕਾਂ ਤੱਕ ਸਮਾਨ ਨਹੀਂ ਪਹੁੰਚ ਪਾਇਆ ਜੱਤੀ ਸਿਸਟਮੈਟਿਕ ਸਾਰੀ ਸੇਵਾ ਨਹੀਂ ਬਿਲਕੁਲ ਇਹ ਕੋਈ ਸਿਸਟਮ ਹੋਣਾ ਚਾਹੀਦਾ ਜਿੱਦਾਂ ਹੁਣ ਮਤਲਬ ਇਦਾਂ ਨਾ ਹੋਵੇ ਕਿ ਤੁਸੀਂ ਜਿਨ੍ਹਾਂ ਨੂੰ ਨਹੀਂ ਸਮਾਨ ਚਾਹੀਦਾ ਉਹ ਲੈ ਗਏ ਤੇ ਜਿਹੜੇ ਵਿਚਾਰੇ ਜਿਨ੍ਹਾਂ ਕੋਲ ਜਿਨ੍ਹਾਂ ਦਾ ਖਰਾਬ ਹੋ ਗਿਆ ਉਹ ਰਹਿ ਜਾਣ ਮੈਂ ਤਾਂ ਜਿੱਦਾਂ ਬਾਹਰਲੀ ਵੀ ਜਿਹੜੇ ਸਾਡੇ ਐਨਆਰਆਈਸ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਪੈਸੇ ਵੱਲੋਂ ਕੋਈ ਘਾਟ ਨਹੀਂ ਹੈ ਪਰ ਉਹ ਅਸਲੀ ਚੰਗੇ ਥਾਂ ਲੱਗਣਾ ਚ ਲੋੜ ਬਹੁਤ ਜ਼ਰੂਰੀ ਹੈ ਕਿਸੇ ਚੰਗੇ ਮਤਲਬ ਜਿਹੜੇ ਐਨਜੀਓ ਜਿਹੜੇ ਮੋਰੇ ਨੇ ਜਾਂ ਜਿਹੜੇ ਬੰਦੇ ਮੋਰੇ ਸਮਝਦਾਰ ਨੇ ਉਹਨਾਂ ਦੇ ਹੱਥ ਪੈਸਾ ਆਉਣਾ ਚਾਹੀਦਾ ਕਿਉਂਕਿ ਮੈਂ ਤਾਂ ਜਿਵੇਂ ਪਹਿਲਾਂ ਦੱਸਿਆ ਉੱਥੇ ਰੇਡੀਓ ਟੈਲੀਵਿਜ਼ਨ ਅਖਬਾਰ ਜੋ ਮੀਡੀਆ ਸੀ ਉਹ ਸਾਰੇ ਕਿਉਂਕਿ ਜਦੋਂ ਵੀ ਕੋਈ ਅਨਾਉਂਸ ਕਰਦਾ ਕਿ ਖੜਾ ਲਈ ਅਸੀਂ ਮਤਲਬ ਪੈਸੇ ਇਕੱਠੇ ਕਰਦੇ ਤਾਂ ਲੋਕ ਸੈਂਟੀਮੈਂਟਲ ਨੇ ਉਹ ਪੈਸਾ ਦੇ ਦਿੰਦੇ ਤਾਂ ਚੰਗੇ ਪਾਸੇ ਲੱਗਣੇ ਚਾਹੀਦੇ ਤਾਂ ਮੇਰੇ ਵੱਲੋਂ ਤੁਹਾਡੇ ਲਈ ਸਾਰਿਆਂ ਦੀ ਅਰਦਾਸ ਦੁਆ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ